ਫਿਰੋਜ਼ਪੁਰ ਅੰਦਰ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਲਗਾਤਾਰ ਹੀ ਅਜਿਹੇ ਮਾਮਲੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ। ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਦਾਅਵੇ ਕੀਤੇ ਜਾ ਰਹੇ ਆ, ਪਰ ਦਿਨ ਬ ਦਿਨ ਇਹ ਵਾਰਦਾਤਾਂ ਜਿਹੜੀਆਂ ਉਹ ਵੱਧਦੀਆਂ ਜਾ ਰਹੀਆਂ। ਇਸੇ ਤਰ੍ਹਾਂ ਦਾ ਇੱਕ ਮਾਮਲਾ ਪੱਚੀ ਨਵੰਬਰ ਨੂੰ ਸਾਹਮਣੇ ਆਇਆ ਸੀਗਾ, ਜਿੱਥੇ ਫਿਰੋਜ਼ਪੁਰ ਦੇ ਬੱਸ ਸਟੈਂਡ ਤੇ ਛੁੱਟੀ ਆਏ ਇੱਕ ਫੌਜੀ ਦੀ ਘਰਵਾਲੀ ਨੂੰ ਦੋ ਔਰਤਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਉਹਨਾਂ ਦਾ ਛੇ ਤੋਲੇ ਗੋਲਡ ਲੈ ਕੇ ਉਹ ਔਰਤਾਂ ਫਰਾਰ ਹੋ ਗਈਆਂ ਸਨ। ਔਰਤਾਂ ਨੂੰ ਮੌਕੇ ਤੇ ਪੁਲਿਸ ਨੇ ਕਾਬੂ ਵੀ ਕਰ ਲਿਆ ਸੀਗਾ, ਪਰ ਕਾਰਵਾਈ ਜਿਹੜੀ ਆ ਉਹ ਜ਼ੀਰੋ ਕੀਤੀ ਗਈ। ਪਰਿਵਾਰ ਦੇ ਆਰੋਪ ਹੈ ਕਿ ਉਹਨਾਂ ਔਰਤਾਂ ਨੂੰ ਉਦੋਂ ਮੌਕੇ ਤੇ ਹੀ ਅ, ਫੜ ਕੇ ਤੁਰੰਤ ਹੀ ਛੱਡ ਦਿੱਤਾ ਗਿਆ, ਕੋਈ ਵੀ ਕਾਰਵਾਈ ਜਿਹੜੀ ਆ ਉਹ ਅਮਲ ਵਿੱਚ ਨਹੀਂ ਲਿਆਂਦੀ ਗਈ। ਪਰਿਵਾਰ ਜਿਹੜਾ ਉਹ ਥਾਣਾ ਸਿਟੀ ਦੇ ਚੱਕਰ ਕੱਢ ਕੱਢ ਹਾਰ ਚੁੱਕਿਆ, ਪਰ ਕੋਈ ਵੀ ਇਨਸਾਫ ਜਿਹੜਾ ਉਹ ਨਹੀਂ ਮਿਲ ਰਿਹਾ। ਥੱਕ ਹਾਰ ਕੇ ਅੱਜ ਉਸ ਪੀੜਤ ਪਰਿਵਾਰ ਵੱਲੋਂ ਫਿਰੋਜ਼ਪੁਰ ਦੇ ਪ੍ਰੈਸ ਕਲੱਬ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਮੰਗ ਕੀਤੀ ਗਈ ਹੈ ਕਿ ਉਹਨਾਂ ਔਰਤਾਂ ਨੂੰ ਅ, ਕਾਬੂ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕਰ ਉਹਨਾਂ ਦਾ ਜਿਹੜਾ ਸਮਾਨ ਚੋਰੀ ਹੋਇਆ ਸੀਗਾ, ਉਹਨਾਂ ਦਾ ਜਿਹੜਾ ਗੋਲਡ ਚੋਰੀ ਹੋਇਆ ਸੀ, ਉਹ ਵਾਪਸ ਕਰਾਇਆ ਜਾਵੇ। ਤਾਂ ਇਸ ਪੂਰੇ ਮਾਮਲੇ ਤੇ ਪੀੜਤ ਪਰਿਵਾਰ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਮਾਨ ਦੇ ਦੇਗੀ? ਕਿਹਦੇ ਕੋਲੇ?
ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਹੈ ਪੂਰਾ ਮਾਮਲਾ?
ਮੇਰਾ ਨਾਮ ਪ੍ਰਭਜੋਤ ਕੌਰ ਹੈ। ਅਸੀਂ ਫਾਜ਼ਿਲਕਾ ਦੇ ਨਾਲ ਪਿੰਡ ਨਵਾਂਸਤਾ ਦੇ ਰਹਿਣ ਵਾਲੇ ਹਾਂ। ਅਸੀਂ ਇੱਥੇ ਫਿਰੋਜ਼ਪੁਰ ਸ਼ਹਿਰ ਵਿੱਚ ਮੈਰਿਜ ਤੇ ਆਏ ਸੀਗੇ। ਮੈਰਿਜ ਤੋਂ ਵਾਪਸ ਜਾ ਰਹੇ ਸੀਗੇ, ਬੱਸ ਸਟੈਂਡ ਤੋਂ ਬੱਸ ਚੜਨ ਲੱਗਿਆ ਮੇਰਾ ਪਰਸ ਚੋਰੀ ਹੋ ਗਿਆ। ਜਦੋਂ ਬੱਸ ਚੜ੍ਹ ਨੀਚੇ ਖੜੇ ਸੀਗੇ, ਕਾਫੀ ਭੀੜ ਸੀਗੀ, ਤਾਂ ਦੋ ਲੇਡੀਜ਼ ਪਿੱਛੇ ਆਈਆਂ ਦੌੜ ਕੇ, ਜਿਹਦੀ ਕਿ ਸਾਡੇ ਕੋਲ ਫੋਟੋ ਵੀ ਹੈਗੀਆਂ ਨੇ, ਵੀਡੀਓਜ਼ ਹੈਗੀ ਹੈ ਕਿ ਉਹਨਾਂ ਨੇ ਕਿੱਦਾਂ ਚੋਰੀ ਕਰਿਆ। ਫਿਰ ਅਸੀਂ ਬੱਸ 'ਚ ਮੈਂ ਬੈਠਣ ਲੱਗਿਆ ਤੁਰੰਤ ਦੇਖਿਆ ਕਿ ਮੇਰੇ ਪਰਸ ਦੀ ਚੈਨ ਖੁੱਲੀ ਹੈ ਤੇ ਵਿੱਚ ਛੋਟਾ ਪਰਸ ਨਹੀਂ ਹੈਗਾ। ਅਸੀਂ ਨੀਚੇ ਆਏ, ਉੱਥੇ ਪੁੱਛਗਿੱਛ ਕਰੀ, ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰੇ ਤਾਂ ਪੂਰਾ ਪਤਾ ਚੱਲ ਰਿਹਾ ਲੇਡੀਜ਼ ਪਰਸ ਨਿਕਾਲ ਰਹੇ ਨੇ। ਉਹ ਪਿੱਛੇ ਦੌੜ ਕੇ ਆਏ ਨੇ, ਉਦਾਂ ਹੀ ਦੋਨੋਂ ਲੇਡੀਜ਼ ਨੇ ਮੇਰੇ ਪਰਸ 'ਚੋਂ ਇੱਕ ਛੋਟਾ ਪਰਸ ਨਿਕਾਲ ਲਿਆ। ਫਿਰ ਅਸੀਂ ਜਾ ਕੇ ਇੱਥੇ ਥਾਣੇ 'ਚ ਦਰਖਾਸਤ ਲਿਖਾਈ ਸੀਗੀ ਜੀ। ਫਿਰ ਉਹਨਾਂ ਨੇ ਅੱਗੇ ਕਾਰਵਾਈ ਕਰੀ ਤਾਂ ਪਤਾ ਚੱਲਿਆ ਉਹ ਲੇਡੀਜ਼ ਨੂੰ ਲੈ ਕੇ ਆਏ। ਫਿਰ ਉਹ ਮੰਨ ਰਹੀ ਹੈ ਕਿ ਮੈਂ ਅਸੀਂ ਦੋਨਾਂ ਨੇ ਲੇਡੀਜ਼ ਦੋ ਚੋਰੀ ਕਰਿਆ ਹੈ, ਪੰਮਾ ਪੰਮੀ ਤੇ ਵਿੰਨੀ। ਉਹ ਮੰਨ ਰਹੀ ਹੈ ਕਿ ਅਸੀਂ ਦੋਨਾਂ ਨੇ ਕਰਿਆ ਹੈ ਚੋਰੀ। ਫਿਰ ਇੱਥੇ ਅੱਗੇ ਕਹਿੰਦੇ ਕਾਰਵਾਈ ਕਰੀ ਜਾ ਰਹੇ ਹਾਂ ਕਿ ਉਹਨੂੰ ਵੀ ਲੈ ਕੇ ਆਣੇ। ਉਹ ਪਤਾ ਨਹੀਂ ਸੀਗੀ ਨਹੀਂ ਕੁਛ, ਇੱਕ ਨੂੰ ਲੈ ਕੇ ਆ ਗਏ ਸੀਗੇ ਤੁਰੰਤ। ਫਿਰ ਅੱਗੇ ਕਹਿੰਦੇ ਕਾਰਵਾਈ ਕਰੀ ਜਾ ਰਹੇ ਹਾਂ। ਉਹ ਮੰਨੀ ਜਾਂਦੇ ਨੇ ਕਿ ਸਾਡੇ ਕੋਲ ਸਮਾਨ ਹੈਗਾ ਹੈ, ਪਰ ਸਾਨੂੰ ਸਮਾਨ ਦਿਲਾਇਆ ਨਹੀਂ ਜਾ ਰਿਹਾ। ਸਾਡੀ ਇਹੀ ਹੈ ਹੁਣ ਕਹਿੰਦੇ ਅਣਪਛਾਤਿਆਂ ਤੇ ਪਰਚਾ ਕਰ ਦਿੱਤਾ ਹੈ, ਜਦ ਕਿ ਪਤਾ ਹੈ ਕਿ ਦੋਨੋਂ ਲੇਡੀਜ਼ ਉਹ ਨੇ ਜਿਨ੍ਹਾਂ ਨੇ ਚੋਰੀ ਕਰਿਆ ਹੈ ਜੀ।
ਕਿੰਨੇ ਦਿਨ ਹੋ ਗਏ ਇਸ ਅ, ਵਾਰਦਾਤ?
ਜੀ, ਪੱਚੀ ਨਵੰਬਰ ਦੀ ਗੱਲ ਹੈ ਜੀ, ਹੁਣ ਇਹ ਮਹੀਨਾ ਹੋ ਗਿਆ ਜੀ, ਉਨੱਤੀ ਦਿਨ ਹੋ ਗਏ।
ਮਹੀਨਾ ਬੀਤਣ ਦੀ ਵੀ ਹਜੇ ਕੋਈ ਕਾਰਵਾਈ ਨਹੀਂ?
ਕੋਈ ਕੋਈ ਕਾਰਵਾਈ ਨਹੀਂ ਹੋ ਰਹੀ ਜੀ।
ਤਾਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਉਹਨਾਂ ਤੇ ਕਾਰਵਾਈ ਕਰੀ ਜਾਏ, ਸਾਡਾ ਸਮਾਨ ਸਾਨੂੰ ਦਿਲਾਇਆ ਜਾਏ, ਜਦ ਕਿ ਪਤਾ ਹੈ ਚੋਰ ਕੌਣ ਨੇ, ਅਣਪਛਾਤੇ ਕਿਉਂ ਮਤਲਬ ਕਿਹਾ ਜਾ ਰਿਹਾ ਹੈ। ਹਾਂਜੀ।
ਅ, ਭਾਜੀ, ਕੀ ਨਾਮ ਆ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ, ਤਾਂ ਪੂਰੀ ਘਟਨਾ ਕੀ ਹੈ, ਕੀ ਮਾਮਲਾ ਕੀ ਹੈ ਪੂਰਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਪਿੰਡ ਨਵਾਂ ਅਸਤਾ ਫਾਜ਼ਿਲਕਾ ਰਹਿਣ ਵਾਲਾ ਹਾਂ ਜੀ। ਮੈਂ ਫੌਜ 'ਚ ਬੀਐਸਐਫ 'ਚ ਨੌਕਰੀ ਕਰਦਾ ਜੀ। ਮੈਂ ਛੁੱਟੀ ਆਇਆ ਸੀਗਾ, ਸਾਨੂੰ ਇੱਥੇ ਵਿਆਹ ਸੀਗਾ ਫਿਰੋਜ਼ਪੁਰ ਸਿਟੀ ਵਿੱਚ। ਅਸੀਂ ਵਿਆਹ ਤੋਂ ਪੱਚੀ ਤਰੀਕ ਨੂੰ ਵਾਪਸ ਜਾ ਰਹੇ ਸੀਗੇ ਤੇ ਬੱਸ ਅੱਡੇ ਬੱਸ ਪਕੜਨੀ ਸੀਗੀ। ਬੱਸ ਪਕੜਨ ਲੱਗਿਆ ਜੀ, ਮੇਰੇ ਵਾਈਫ ਕੋਲ ਪਰਸ ਪਰਸ ਸੀਗਾ, ਹੈਂਡਬੈਗ, ਉਹਦੇ 'ਚ ਇੱਕ ਉਹ ਛੋਟਾ ਬੈਗ ਸੀਗਾ ਸੁਨਿਆਰੇ ਵਾਲਾ, ਉਹਦੇ 'ਚ ਪੂਰਾ ਗੋਲਡ ਸੀਗਾ ਛੇ ਤੋਲੇ ਜੀ। ਤੇ ਦੋ ਜਨਾਨੀਆਂ ਨੇ ਜੀ ਉਹ ਸਾਰਾ ਉਹ ਸੋਨਾ ਕੱਢ ਲਿਆ, ਛੋਟਾ ਬੈਗ ਪਰਸ ਜਿਹੜਾ ਸੀਗਾ ਉਹਨਾਂ ਕੱਢ ਲਿਆ ਬਾਹਰ। ਤੇ ਸਾਨੂੰ ਉਸੇ ਟਾਈਮ ਪਤਾ ਲੱਗ ਗਿਆ ਸੀ ਦਸ ਮਿੰਟਾਂ ਬਾਅਦ ਕਿ ਸਾਡਾ ਸਮਾਨ ਚੋਰੀ ਹੋ ਗਿਆ ਜੀ। ਅਸੀਂ ਉਸੇ ਟਾਈਮ ਉੱਥੋਂ ਬੱਸ 'ਚ ਉਤਰ ਕੇ ਬੱਸ ਅੱਡੇ ਚੈੱਕ ਕਰਾਇਆ, ਸੀਸੀਟੀਵੀ ਫੁਟੇਜ ਵੇਖੀ, ਉਹਦੇ ਪਤਾ ਲੱਗ ਰਿਹਾ ਹੈ ਕਿ ਸਾਡਾ ਸਮਾਨ ਦੋ ਜਨਾਨੀਆਂ ਨੇ ਜਿਨ੍ਹਾਂ ਕੋਲ ਦੋ ਬੱਚੇ ਸੀਗੇ। ਤੇ ਉੱਥੋਂ ਬੱਸ ਅੱਡੇ ਤੇ ਹੀ ਪਤਾ ਕੀਤਾ ਅਸੀਂ, ਸਾਰਿਆਂ ਨੂੰ ਵੀਡੀਓ ਵਿਖਾਈ ਸੀਗੀ। ਉਹ ਕਹਿੰਦੇ ਕੜਮੇ ਦੋ ਜਨਾਨੀਆਂ ਜੀ, ਪੰਮੀ ਤੇ ਵੀਨੀ, ਤੇ ਉਹਨਾਂ ਕੋਲ ਦੋ ਬੱਚੇ ਸੀਗੇ ਜੀ। ਉਹ ਸਾ- ਉਹ ਸਾਰਿਆਂ ਨੇ ਸਾਨੂੰ ਇਹੀ ਦੱਸਿਆ ਸੀ ਕਿ ਵੀਨੀ ਹੈ ਤੇ ਪੰਮੀ ਹੈ ਜੀ। ਤੇ ਉਹ ਅਸੀਂ ਐਫ ਆਈ ਆਰ ਕਰਾਉਣ ਵਾਸਤੇ ਸਿਟੀ ਥਾਣੇ ਗਏ ਜੀ। ਸਿਟੀ ਥਾਣੇ ਐਫ ਆਈ ਆਰ ਕੀਤੀ ਉਹਨਾਂ, ਉਹ ਆ ਗਏ ਸੀ, ਐਸ ਸਾਹਿਬ ਉਸੇ ਟਾਈਮ ਹੀ ਆ ਗਏ ਸੀ, ਸਾਡੇ ਨਾਲ ਹੀ ਆ ਗਏ ਸੀ ਉੱਠ ਕੇ। ਤੇ ਉਹਨਾਂ ਮਤਲਬ ਅਹ, ਸਾਢੇ ਪੰਜ ਵਜੇ ਤੱਕ ਜਨਾਨੀ ਚੱਕ ਲੈ ਗਿਆ ਸੀ- ਲੈ ਕੇ ਆ ਗਏ ਸੀ ਜਿਹਦਾ ਨਾਂ ਪੰਮੀ ਆ। ਤੇ ਉਹਦੇ ਨਾਲ ਉਹਨਾਂ ਕੋਲ ਪੁੱਛਿਆ ਗਿਆ ਤੇ ਉਹਨੇ ਸਾਰੀ ਗੱਲ ਦੱਸਤੀ ਸੀ ਕਿ ਅਸੀਂ ਚੋਰੀ ਕੀਤਾ ਹੈ ਸੋਨਾ, ਤੇ ਮੇਰੇ ਨਾਲ ਇੱਕ ਹੋਰ ਜਨਾਨੀ ਹੈ ਵਿੰਨੀ, ਉਹਨੇ ਅਸੀਂ ਉਹਦੇ ਕੋਲ ਸਾਰਾ ਸੋਨਾ ਉਹਦੇ ਕੋਲ, ਤੁਸੀਂ ਉਹਨੂੰ ਲੈ ਕੇ ਆਓ ਤੇ ਸਾਰਾ ਤੁਹਾਡਾ ਸਮਾਨ ਤੁਹਾਨੂੰ ਵਾਪਸ ਮਿਲ ਜਾਏਗਾ। ਤੇ ਸਾਡਾ ਸਮਾਨ ਅਜੇ ਤੱਕ ਵਾਪਸ ਨਹੀਂ, ਤਿੰਨ ਦਿਨ ਤੱਕ ਜਨਾਨੀ ਰੱਖੀ ਹੈ ਜੀ ਉਹਨਾਂ। ਸਾਡੇ ਕੋਲ ਉਹਦੀ ਅ, ਜਨਾਨੀ ਦੀ ਵੀਡੀਓ ਵੀ ਹੈਗੀ ਹੈ, ਜਿਹਦੇ ਚ ਹਵਾਲਾਤ ਦੀ ਵੀਡੀਓ ਸਾਡੇ ਕੋਲ ਹੈਗੀ ਹੈ। ਉਹਦੇ 'ਚ ਉਹ ਜਨਾਨੀ ਦੱਸੀ ਜਾਂਦੀ ਹੈ ਕਿ ਅਸੀਂ ਚੋਰੀ ਕੀਤਾ, ਅਸੀਂ ਤੁਹਾਡਾ ਸਮਾਨ ਵਾਪਸ ਕਰ ਕਰਾ ਦਾਂਗੇ ਤੇ ਸਾਰਾ ਸਮਾਨ ਇਹ ਸੁਨਿਆਰੇ ਕੋਲ ਪਿਆ ਹੈ। ਉਹਨੇ ਸੁਨਿਆਰੇ ਦੱਸਿਆ ਜੀ।
ਅੱਛਾ ਜੀ। ਤਾਂ ਅੱਗੇ ਕੀ ਅ, ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਕਾਰਵਾਈ ਅੱਗੇ ਦੱਸੀ ਜਾਂਦੇ ਆ ਪੁਲਿਸ ਕਿ ਅਸੀਂ ਕਾਰਵਾਈ ਕਰੀ ਜਾਂਦੇ ਆ। ਤਿੰਨ ਦਿਨਾਂ ਬਾਅਦ ਉਹਨਾਂ ਦਾ ਅ, ਹੁਣ ਜਿਹੜਾ ਅਠਾਈ ਤਰੀਕ ਦਾ ਪਰਚਾ ਕੱਟਤਾ ਸੀਗਾ, ਨਾ ਮਾਲੂਮ ਲੇਡੀ ਤੇ ਪਰਚਾ ਕੱਟਿਆ ਗਿਆ ਜੀ ਅਣਪਛਾਤਿਆਂ ਤੇ। ਤੇ ਅੱਗੇ ਤੋਂ ਅਸੀਂ ਕਾਰਵਾਈ ਕਰੀ ਜਾਂਦੇ ਹਾਂ, ਪਰਚਾ ਕੱਟਤਾ ਹੈ ਜੀ।
ਯਾਨੀ ਕਿ ਤੁਸੀਂ ਜਿਹੜੀਆਂ ਅ, ਜਿਹੜੀ ਲੇਡੀਜ਼ ਨੇ ਚੋਰੀ ਕੀਤੀ, ਤੁਹਾਡਾ ਗੋਲਡ ਜਿਹੜਾ ਚੋਰੀ ਕੀਤਾ ਸੀਗਾ, ਉਹ ਮੌਕੇ ਤੇ ਫੜਾ ਦਿੱਤੀਆਂ ਸੀ, ਫਿਰ ਵੀ ਅਣਪਛਾਤਿਆਂ ਦੇ ਜਿਹੜਾ ਪਰਚਾ ਉਹ ਦਰਜ ਕਰ ਦਿੱਤਾ।
ਹਾਂਜੀ ਹਾਂਜੀ, ਉਹ ਜਿਹੜੀ ਜਨਾਨੀ ਸੀਗੀਆਂ ਉਹ ਮੌਕੇ ਤੇ ਪਕੜੀਆਂ ਗਈਆਂ ਸੀਗੀਆਂ ਜੀ ਬਾਅਦ ਚ। ਬਾਕੀ ਉਹ ਇਹਨਾਂ ਫਿਰ ਵੀ ਅਣਪਛਾਤੇ ਤੇ ਪਰਚਾ ਕਰਤਾ ਹੈ, ਜਦ ਕਿ ਉਹ ਮੰਨੀ ਵੀ ਜਾਂਦੀ ਹੈ। ਸਾਡੇ ਕੋਲ ਪੂਰੀ ਵੀਡੀਓ ਹੈਗੀ ਹੈ ਜੀ, ਵੀਡੀਓ ਵਿੱਚ ਖੁਦ ਮੰਨ ਰਹੀ ਹੈ ਜਨਾਨੀ ਕਿ ਅਸੀਂ ਸਮਾਨ ਚੋਰੀ ਕੀਤਾ ਇਹਨਾਂ ਦਾ, ਵਾਪਸ ਵੀ ਦਿਲਾ ਦਾਂਗੇ।
ਤੁਸੀਂ ਇਸ ਸੰਬੰਧੀ ਕੋਈ ਉੱਚ ਅਧਿਕਾਰੀਆਂ ਨੂੰ ਮਿਲੇ?
ਹਾਂਜੀ ਹਾਂਜੀ ਜੀ, ਅਸੀਂ ਐਸ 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 ਪੀ ਸਾਹਿਬ ਨੂੰ ਵੀ ਮਿਲੇ ਸੀਗੇ, ਉਹਨਾਂ ਵੀ ਕਿਹਾ ਸੀਗਾ ਕਿ ਅਸੀਂ ਕੋਈ ਗੱਲ ਨਹੀਂ, ਤੁਹਾਡਾ ਅਸੀਂ ਕੰਮ ਕਰਾ ਕਰਾ ਦਾਂਗੇ।
ਤੇ ਫਿਰ ਵੀ ਇੱਕ ਮਹੀਨਾ ਹੋ ਗਿਆ ਜੀ, ਅੱਜ ਪੱਚੀ ਤਰੀਕ ਦੀ ਗੱਲ ਹੈ, ਇੱਕ ਮਹੀਨਾ ਪੂਰਾ ਹੋ ਗਿਆ ਜੀ। ਅਸੀਂ ਫਾਜ਼ਿਲਕਾ ਤੋਂ ਫਿਰੋਜ਼ਪੁਰ ਦੇ ਪੂਰੇ ਚੱਕਰ ਕੱਟ ਰਹੇ ਹਾਂ ਜੀ। ਦੋ ਸਾਡੇ ਛੋਟੇ ਛੋਟੇ ਬੱਚੇ ਹੈਗੇ ਆ ਜੀ, ਅਸੀਂ ਬੜੇ ਪਰੇਸ਼ਾਨ ਹੋ ਰੱਖੇ ਹਾਂ। ਇਹਨਾਂ ਸਾਡਾ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਅਸੀਂ ਆਉਂਦੇ ਹਾਂ, ਸਾਨੂੰ ਲਾਰੇ ਲਾਉਂਦੇ ਆ ਕਿ ਅਸੀਂ ਕਾਰਵਾਈ ਕਰੀ ਜਾਂਦੇ ਹਾਂ, ਦੋ ਦਿਨਾਂ ਬਾਅਦ ਦੁਬਾਰਾ ਚੱਕ ਕੇ ਲਿਆਵਾਂਗੇ ਜਨਾਨੀਆਂ, ਅਸੀਂ ਕਰਾਂਗੇ, ਕਢਾਉਂਦੇ ਹਾਂ, ਹੋਰ ਅਸੀਂ ਕੁਛ ਅੱਗੇ ਸੀਏ ਸਟਾਫ ਨੂੰ ਦਿੰਦੇ ਹਾਂ, ਪਰ ਕੁਛ ਵੀ ਨਹੀਂ ਕੀਤਾ ਜੀ ਇਹਨਾਂ ਅਜੇ ਤੱਕ।
ਕੀ ਲੱਗਦਾ, ਪੁਲਿਸ ਦੀ ਢਿੱਲੀ ਗੱਲ ਕਾਰਗੁਜ਼ਾਰੀ ਚੱਲ ਰਹੀ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਕੁਛ ਨਹੀਂ ਕਰੀ ਜਾਂਦੇ ਜੀ, ਇੱਕ ਮਹੀਨਾ ਹੋ ਗਿਆ ਪੂਰਾ, ਸਾਨੂੰ ਲਾਰਾ ਲਾਰਾ ਲਾਈ ਜਾਂਦੇ ਆ ਜੀ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਕਿ ਸਾਨੂੰ ਸਾਡਾ ਸਮਾਨ ਵਾਪਸ ਕਰਾਇਆ ਜਾਏ, ਇਹਨਾਂ ਜਨਾਨੀਆਂ ਤੇ ਇਹਨਾਂ ਨੇ ਪਰਚਾ ਕੀਤਾ ਜਾਏ ਜੀ। ਦੋ ਜਨਾਨੀਆਂ ਹੈਗੀਆਂ ਜੀ, ਪੰਮੀ ਤੇ ਵੀ ਜੀ।
ਇਹ ਜਿਹੜਾ ਹੈਗਾ ਮਸਲਾ, ਇਹਦੇ ਰਿਗਾਰਡਿੰਗ ਇੱਕ ਐਫ ਆਈ ਆਰ ਨੰਬਰ ਚਾਰ ਸੌ ਉੱਨੀ ਅਠਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਦਰਜ ਕੀਤੀ ਗਈ ਸੀ। ਇਹਦੀ ਪੜਤਾਲ ਤੇ ਤਫਤੀਸ਼ ਵੀ ਚੱਲ ਰਹੀ ਸੀ। ਹੁਣ ਜਿਹੜੇ ਐਲੀਗੇਸ਼ਨ ਇਹ ਲੇਡੀ ਨੇ ਲਾਇਆ ਹੈਗੇ, ਉਹਨੂੰ ਵੈਰੀਫਾਈ ਕਰਨ ਵਾਸਤੇ ਇੱਕ ਸਪੈਸ਼ਲ ਇਨਕੁਆਇਰੀ ਟੀਮ ਜਿਹੜੀ ਹੈਗੀ ਡੀਐਸਪੀ ਸਿਟੀ ਫਿਰੋਜ਼ਪੁਰ ਸ੍ਰੀ ਸੁਖਵਿੰਦਰ ਜੀ ਦੇ ਰਹਿਨੁਮਾਈ ਹੇਠ ਬਣਾਈ ਗਈ ਹੈ। ਡੀਐਸਪੀ ਸਿਟੀ ਸਾਹਿਬ ਇਹ ਪੂਰਾ ਮਸਲਾ ਤੇ ਆਰੋਪ ਤੇ ਪ੍ਰਤਿਆਰੋਪ ਨੂੰ ਵੈਰੀਫਾਈ ਕਰਨਗੇ ਤੇ ਜਿਹੜੀ ਵੀ ਸੱਚਾਈ ਹੋਗੀ, ਉਹਦੇ ਮੁਤਾਬਿਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਜੀ। ਧੰਨਵਾਦ।